ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਰਮਜੀਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ, ਫਾਰਮ ਤੇ ਆਏ ਹਾਂ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ। ਪਸ਼ੂ ਤੁਹਾਨੂੰ ਬਹੁਤ ਚੰਗੇ ਚੰਗੇ ਆਪਾਂ ਨਗ ਦਿਖਾਈਦੇ ਆ। ਨਗ ਜਿਹੜੇ ਦੋਸਤੋ ਬੇਸ਼ੱਕ ਵੀਰ ਇੱਕ ਦੋ ਤਿੰਨ ਕੁ ਨਗ ਹੀ ਖਰੀਦਦੇ ਆ ਬੜੇ ਸ਼ੌਂਕ ਨਾਲ, ਤੇ ਸ਼ੌਂਕ ਨਾਲ ਹੀ ਵੇਚਦੇ ਆ ਦੋਸਤੋ, ਸ਼ੌਂਕ ਨਾਲ ਹੀ ਖਰੀਦਦੇ ਆ। ਮਾਲ ਚੰਗਾ ਹੁੰਦਾ, ਸਾਫ ਸੁਥਰਾ ਹੁੰਦਾ। ਸੋ ਬਾਕੀ ਨਾਲ ਦੀ ਨਾਲ ਇੱਕ ਐਨਵਾਇਰਮੈਂਟ ਤੁਸੀਂ ਵੇਖੋਗੇ, ਬਹੁਤ ਵਧੀਆ ਖੂਬਸੂਰਤ ਐਨਵਾਇਰਮੈਂਟ। ਸੋ ਚਾਰ ਚਫੇਰਾ ਦੋਸਤੋ ਠੰਡੀ ਹਵਾਦਾਰ, ਸਾਰੇ ਬੰਨੇ ਵੀਰ ਹੁਣ ਜਾਲੀਆਂ ਜੂਲੀਆਂ ਲਾਈਆਂ ਨੇ। ਬਾਕੀ ਫਾਰਮ ਦਾ ਜਿਹੜਾ ਦੋਸਤੋ ਤੁਸੀਂ ਇਹ ਦ੍ਰਿਸ਼ ਜਿਹੜਾ ਸਾਹਮਣੇ ਵੇਖੋ, ਸਾਫ ਸਫਾਈ ਬਹੁਤ ਆ ਜੀ, ਠੀਕ ਆ ਜੀ। ਸੋ ਜ਼ਿਆਦਾ ਮੈਟਰ ਕਰਦੀ ਆ ਪਸ਼ੂਆਂ ਦੇ ਕੋਲੇ ਜਿਹੜਾ ਬਿਲਕੁਲ ਸਾਫ ਸਫਾਈ। ਬਾਕੀ ਇੱਕ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਉਣੀ ਆ ਆਪਾਂ। ਸੋ ਮੱਝ ਬਹੁਤ ਜ਼ਿਆਦਾ ਖੂਬਸੂਰਤ, ਚੰਗੇ ਦੁੱਧ ਤੇ ਚੱਲ ਰਹੀ ਆ, ਚੰਗੇ ਮਿਲਕ ਤੇ ਚੱਲ ਰਹੀ ਆ। ਸੋ ਵੀਰਾਂ ਨੂੰ ਪਸੰਦ ਆਊਗੀ। ਨਗ ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤਾ ਦੋਸਤੋ, ਬੇਸ਼ੱਕ ਦੋ ਤਿੰਨ ਖਰੀਦਣੇ ਵੀਰ ਨੇ ਤਾਂ ਪੂਰੇ ਟੌਪ ਕਲਾਸ ਪਸ਼ੂ ਲੈਂਦੇ ਆ, ਠੀਕ ਆ ਜੀ। ਤਾਂ ਪਨਗੋਟੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਦਦੇਹਰ ਸਾਹਿਬ ਇਹ ਪਿੰਡ ਬਿਲਕੁਲ ਨਜ਼ਦੀਕ, ਬੱਠੇ ਭੈਣੀ ਨਦੌਰ ਇਹ ਪਿੰਡ ਲਾਗੇ ਲਾਗੇ ਆ, ਤੇ ਪੱਟੀ ਸ਼ਹਿਰ ਤੋਂ ਵੀ ਕੋਈ 2-3 ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਆ ਵਧੇਰੇ ਗੱਲਬਾਤ ਵੀਰ ਪਰਮਜੀਤ ਸਿੰਘ ਉਹਨਾਂ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਸ ਝੋਟੀ ਦੀ, ਇਸ ਮੱਝ ਦੀ। ਸੋ ਮੇਰਾ ਵੀਰ ਸਾਰੇ ਤੁਸੀਂ ਵੀਡੀਓ ਫੁੱਲ ਦੇਖ ਲਿਓ, ਐਂਡ ਤੱਕ ਦੇਖ ਲਿਓ। ਬਾਕੀ ਵੀਡੀਓ ਵੱਧ ਤੋਂ ਵੱਧ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਆਓ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਵੀਰ ਪਰਮਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਹੋ?
ਬਹੁਤ ਵਧੀਆ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ ਦੀ, ਬਹੁਤ ਵਧੀਆ ਸੰਧੂ ਸਾਹਿਬ। ਸਾਰੇ ਹੀ ਆਪਣੇ ਚੈਨਲ ਵੇਖਣ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰੇ। ਪਰਮਜੀਤ, ਪਸ਼ੂ ਰੂਟੀਨ ਦੇ ਵਿੱਚ ਆਪਣੇ ਕੋਲ ਤਕਰੀਬਨ ਕੋਈ ਇੱਕ ਦੋ ਦੋ ਨਗ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ।
ਹਾਂਜੀ ਸੰਧੂ ਸਾਹਿਬ, ਆਉਂਦੇ ਰਹਿੰਦੇ ਇੱਕ ਦੋ ਜਾਨਵਰ ਤੇ ਇਹਨਾਂ ਨੂੰ ਤੁਹਾਨੂੰ ਪਤਾ ਗਰਮੀ ਗੁਰਮੀ ਥੋੜਾ ਜ਼ਿਆਦਾ ਕਰਕੇ ਤੇ ਸੰਧੂ ਸਾਹਿਬ ਫਿਰ ਦੋ ਤਿੰਨਾਂ ਦਾ ਅਰੇਂਜਮੈਂਟ ਹੀ ਹੁੰਦਾ ਮਹਾ ਤੇ ਲਿਆਉਣਾ ਹੁੰਦਾ ਆਪਾਂ ਸੰਧੂ ਸਾਹਿਬ ਜਦੋਂ ਲਿਆਉਣਾ ਚੰਗਾ ਜਾਨਵਰ।
ਹਾਂਜੀ, ਸਹੀ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਅੱਛਾ, ਤੇ ਵੀਰ ਪਰਮਜੀਤ, ਅੱਜ ਆਪਣੇ ਭੈਣ ਭਰਾਵਾਂ ਸੱਜਣਾ ਦੀ ਕਚਹਿਰੀ ਦੇ ਵਿੱਚ ਇਹ ਜਿਹੜੀ ਮੱਝ ਆਪਾਂ ਪੇਸ਼ ਕੀਤੀ ਆ, ਬਹੁਤ ਖੂਬਸੂਰਤ ਚੰਗੇ ਸੋਹਣੇ ਢਾਂਚੇ ਦੀ ਆ, ਤੇ ਮੱਝ ਦੇ ਥੱਲੇ ਤੁਸੀਂ ਦੁੱਧ ਵੀ ਦੱਸ ਰਹੇ ਹੋ ਵੀ ਬਹੁਤ ਸੋਹਣਾ।
ਹਾਂਜੀ ਹਾਂਜੀ ਸੰਧੂ ਸਾਹਿਬ ਬਿਲਕੁਲ ਬਹੁਤ ਸੋਹਣਾ ਦੁੱਧ ਆਈ ਤੇ ਸੰਧੂ ਸਾਹਿਬ ਬਹੁਤ ਚੰਗੇ ਆਪਾਂ ਇਲਾਕੇ ਚੋਂ ਲਈ ਆ।
ਓਕੇ,
ਆਪਣੇ ਲਾਗੋਂ ਸੰਧੂ ਸਾਹਿਬ ਸਭਰਾ ਪਿੰਡ ਆ, ਉੱਥੇ ਆਪਣੇ ਭਰਾ ਕਿਸੇ ਸੱਜਣ ਜਿਗਰੀ ਸੱਜਣ ਤੋਂ ਲਈ ਆ।
ਹਾਂਜੀ, ਵਾਹ ਜੀ ਵਾਹ।
ਬਹੁਤ ਚੰਗੀ ਝੋਟੀ ਹੈ ਸੰਧੂ ਸਾਹਿਬ ਨੀਲੀ ਰਾਵੀ ਦੀ।
ਹਾਂ
ਕੋਈ ਵੀ ਕਰਮ ਵਾਲੀ ਦੇ ਵਿੱਚ ਇਹ ਨਹੀਂ ਵੀ ਕੋਈ ਨਿਸ਼ਾਨ ਨਾ ਆਊ, ਅੱਖਾਂ ਚਾਰੇ ਖੋਰ ਤੋਂ ਪਏ।
ਹਾਂ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ ਚਾਰੇ ਖੋਰ ਅੱਖਾਂ।
ਲਓ ਦੋਸਤੋ, ਅੱਛਾ ਵੀਰ, ਅੱਜ ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ ਸੰਧੂ ਸਾਹਿਬ ਅੱਜ ਇਹਨੂੰ ਪੂਰਾ 10ਵਾਂ ਦੇਣਾ।
ਠੀਕ ਹੈ ਜੀ,
ਜਿੱਦਣ ਦੀ ਸੂਈ ਉਦਣ ਦੀ ਆਪਣੇ ਕੋਲੇ ਵੀਡੀਓ ਉਸ ਵੀਰ ਨੇ ਪਾਈ ਸੀ ਤੇ ਉਦੋਂ ਮੈਨੂੰ ਪਾਈ, ਚਲੋ ਰੇਟ ਰੂਟ ਨਹੀਂ ਬਣਿਆ ਤੇ ਫਿਰ ਕੱਲ ਆਪਾਂ ਪਰਸੋਂ ਸ਼ਾਮੀ ਖਰੀਦ ਲਿਆਏ ਆ।
ਠੀਕ ਆ। ਅੱਛਾ, 10 ਦਿਨਾਂ ਦੀ, ਅੱਛਾ 10 ਦਿਨਾਂ ਦੀ ਸੂਈ ਹੈ ਵੀਰ ਜੀ, ਤੇ ਦੁੱਧ ਇਸ ਵਕਤ ਆਪਾਂ ਕਿੰਨਾ ਚਵਾ ਦਾਂਗੇ ਆਪਣੇ ਭੈਣ ਭਰਾਵਾਂ ਨੂੰ?
ਹਾਂਜੀ ਸੰਧੂ ਸਾਹਿਬ ਅੱਜ 10ਵਾਂ ਦਿਨ ਸੂਈ ਨੂੰ ਹੋਇਆ। ਹਾਂਜੀ ਹਾਂਜੀ ਸੰਧੂ ਸਾਹਿਬ ਇਸ ਟਾਈਮ ਬਿਲਕੁਲ ਜਿਹੜਾ ਜਾਇਜ਼ ਦੁੱਧ 14 ਲੀਟਰ ਦੁੱਧ ਵਾ। ਕੋਈ ਭਰਾ ਇੱਥੇ ਆਵੇ, ਆਨਲਾਈਨ ਮੰਗਾਵੇ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
14 ਲੀਟਰ। ਲਓ ਦੋਸਤੋ, 14 ਲੀਟਰ ਦੁੱਧ ਆ। ਸੋ ਬਾਕੀ ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ ਤੇ ਪੂਰਾ ਸਟਰਕਚਰ ਇਸ ਮੱਝ ਦਾ ਦਿਖਾ ਦੂੰਗਾ।
ਹਾਂਜੀ ਹਾਂਜੀ
ਤੀਜਾ ਸੂਆ ਇਹ ਮੱਝ ਸੂਈ ਆ, ਮਗਰ ਇਹ ਕੱਟਾ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਮਗਰ ਇਹ ਕੱਟਾ ਆ, ਕਰੋ ਚੈੱਕ।
ਹਾਂਜੀ ਹਾਂਜੀ, ਟੀਕਾ ਟੂਕਾ ਸੰਧੂ ਸਾਹਿਬ ਉਹਨਾਂ ਵਿਚਾਰਿਆਂ ਨੇ ਨਾ ਚੰਗਾ ਭਰਾਇਆ ਸੀ, ਤੇ ਬਾਕੀ ਚਲੋ ਤੁਹਾਨੂੰ ਪਤਾ ਕਿਸੇ ਵੇਲੇ ਥੋੜੀ ਮਿਸਟੇਕ ਹੋ ਜਾਂਦੀ ਆ।
ਇਹ ਮੱਝ ਆ, ਤੁਸੀਂ ਵੇਖ ਸਕਦੇ ਜੇ, ਆਹ ਫੇਸ ਕੁਆਲਿਟੀ ਆ, ਗੁਲਾਈ ਸਿੰਗਾਂ ਦੇ ਵਿੱਚ, ਬਿਲਕੁਲ ਗੁਲਾਈ ਆ ਸਿੰਗਾਂ ਦੀ, ਮੱਥੇ ਬੱਲ, ਬੱਗੀ ਮੁੱਛ, ਅਨਾਸ ਵੇਖੋ ਬਿਲਕੁਲ ਇੱਕ ਪਾਸੇ ਬੱਗੀ ਨਾਸ ਆ, ਠੀਕ ਹੈ ਜੀ।
ਹਾਂਜੀ
ਤੇ ਦੁੱਧ ਵੀਰ ਬਹੁਤ ਚੰਗਾ ਖਾਸਾ ਦੱਸ ਰਿਹਾ, ਦੱਸ ਨਹੀਂ ਰਿਹਾਗਾ, ਬਟ ਜਿਹੜਾ ਹੁਣ ਚਵਾਉਣਾ ਦੁੱਧ ਉਹ ਅੱਜ ਥੱਲੇ।
ਬਿਲਕੁਲ ਸੰਧੂ ਸਾਹਿਬ, ਜਿਹੜਾ ਰੈਡੀ ਆ।
ਹਾਂਜੀ, ਨਾਲ ਦੀ ਨਾਲ ਜਿਹੜੀ ਦੋਸਤੋ ਆਪਾਂ ਤੁਹਾਨੂੰ ਜਦੋਂ ਖੋਲ ਕੇ ਤੋੜ ਕੇ ਦਿਖਾਈ, ਨਾਲ ਦੀ ਨਾਲ ਆਪਾਂ ਧਾਰਾਂ ਧੂਰਾਂ ਮਾਰ ਕੇ ਤਸੱਲੀ ਕਰਵਾਵਾਂਗੇ, ਜਿੰਨੀ ਵੀ ਹੋ ਸਕਦੀ ਹੋਈ ਕਿੱਲੋ ਖੰਡ ਆਪਾਂ ਭਰਾ ਕੇ ਤਸੱਲੀ ਕਰਾ ਦਾਂਗੇ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜਿਓਂ ਆਉਣਾ ਇਸ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਲਿਓ।
ਹਾਂਜੀ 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 ਬਿਲਕੁਲ ਜੀ।
ਅਦਰਵਾਈਜ਼ ਕਿਸੇ ਵੀਰ ਨੇ ਵਿਜ਼ਿਟ ਕਰਨੀ ਆ, ਹਰ ਵਾਰ ਆਪਣੀ ਪ੍ਰੈਫਰੈਂਸ ਹੁੰਦੀ, ਪਹਿਲ ਹੁੰਦੀ ਹੈ ਵੀ ਇੱਥੇ ਆਣ ਕੇ ਪਸ਼ੂ ਖਰੀਦਿਆ ਜਾਵੇ। ਬਾਕੀ ਤੁਸੀਂ ਵੰਡ ਵੇਖੋ ਆਪਸੀ ਥਣਾਂ ਦੀ, ਮੈਂ ਤੁਹਾਨੂੰ ਦਿਖਾਉਣਾ ਇੱਧਰੋਂ, ਆਹ ਦੇਖਿਓ ਜੀ, ਸੋ ਬਹੁਤ ਸੋਹਣੀ ਵੰਡ ਆਪਸੀ ਥਣਾਂ ਦੀ ਤੇ ਚੰਗਾ ਸੋਹਣਾ ਗੈਬ ਆਪਸੀ ਥਣਾਂ ਦਾ, ਠੀਕ ਹੈ ਜੀ। ਸੋ ਚਵਾਈ ਚਬੂਈ ਦੀ ਵੀ ਆਪਾਂ ਉਮੀਦ ਕਰਦੇ ਹਾਂ ਚੰਗੀ ਫਿੱਟ ਫਾਟ ਹੋਊਗੀ, ਦੋਵੇਂ ਪਾਸੇ ਮੋਟੀ ਵੇਨ ਆ ਮਿਲਕ।
ਹਾਂਜੀ
ਤੇ ਵੀਰ ਪਰਮਜੀਤ, ਸੁਬਾਹ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਦੀ?
ਸੰਧੂ ਸਾਹਿਬ ਜੀ, ਇਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਚਲੋ ਸਾਰੇ ਹੀ ਭਰਾ ਸਿਆਣੇ ਜਿੰਨੇ ਵੀ YouTube ਵੇਂਦੇ ਆ, ਬਿਲਕੁਲ ਸੰਧੂ ਸਾਹਿਬ ਮੈਂ ਦੀ 5 ਵਜੇ ਦੀ ਚੁਆਈ ਆ।
ਹਾਂਜੀ, ਅੱਛਾ ਜੀ,
ਸਭ ਤੋਂ ਵੱਡੀ ਗੱਲ ਇਹ ਮੈਂ ਹੀ ਦੱਸੂਗੀ, ਕੋਈ ਕਰਮ ਵਾਲੀ ਥਣਾਂ ਦੇ ਵਿੱਚ ਨਹੀਂ ਆਈ, ਕੋਈ ਇਹ ਬਾਜ਼ਾਰ ਨਹੀਂ ਛੱਡੀ ਹੋਈ, ਤੁਹਾਡੇ ਸਾਹਮਣੇ ਪਸਮੂਗੀ, ਥਣ ਨੁਚੜੇ ਤੁਹਾਨੂੰ ਵੀਡੀਓ ਨਜ਼ਰ ਆ ਰਹੇ ਆ।
ਲਓ ਜੀ, ਬਿਲਕੁਲ ਜੀ ਬਿਲਕੁਲ।
5 ਵਜੇ ਦੀ ਸੰਧੂ ਸਾਹਿਬ ਮੈਂ ਦੀ ਚੁਆਈ ਆ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਸਵੇਰ ਮਾਰਨਿੰਗ ਜਿਹੜੀ ਦੋਸਤੋ 5 ਵਜੇ ਦੀ ਚਵਾਈ ਆ, ਹੁਣ ਤਕਰੀਬਨ ਕੋਈ ਟਾਈਮ 12, 12:15, 12:20 ਜਾਂ 12:30 ਵਜੇ ਦੇ ਨੀਅਰ ਰਾਊਂਡ ਜਿਹੜਾ ਹੁਣ ਟਾਈਮ ਆ।
ਨੈਟ ਬਿਲਕੁਲ 12:30 ਹੋ ਚੁੱਕੇ ਸੰਧੂ ਸਾਹਿਬ।
ਸੋ 12:30। ਇੱਕ ਵਾਰੀ ਵੀਰ ਪਰਮਜੀਤ ਖੋਲ ਕੇ ਕਰੀਏ ਪੇਸ਼ ਵੀਰਾਂ ਦੇ।
ਠੀਕ ਹੈ ਜੀ
ਸੋ ਚੌੜਾ ਪਿੱਠ ਪੁੜਾ, ਕੱਦ ਕੁੱਦ ਵੀ ਸੋਹਣਾ, ਠੀਕ ਆ ਜੀ। ਸੋ 13 ਲੀਟਰ ਇਸ ਵਕਤ ਜਿਹੜਾ ਦੁੱਧ ਦੇ ਥੱਲੇ ਹਾਜ਼ਰ ਆ।
ਸੰਧੂ ਸਾਹਿਬ। 14, ਚਲੋ ਤੁਸੀਂ 13 ਹੀ ਮੰਨੋ ਜੀ, ਕੋਈ ਗੱਲ ਨਹੀਂ, 14 ਵਾ ਪਰ 13 ਹੀ ਮੰਨੋ।
ਠੀਕ ਹੈ ਜੀ। ਅੱਛਾ ਵੀਰ ਪਰਮਜੀਤ, ਫਿਰ ਜਿਵੇਂ ਜਿਵੇਂ ਕਰਮਾਂ ਵਾਲੀ ਅੱਗੇ ਮੈਲੇ ਮੂਲੇ ਤੋਂ ਵੀ ਚੱਲਣਾ ਇਹਨੇ।
ਬਿਲਕੁਲ ਸੰਧੂ ਸਾਹਿਬ, ਉਹ ਭਰਾ ਨਾ ਆਪਣੇ ਬਹੁਤ ਹੀ ਤੁਹਾਨੂੰ ਦੱਸਿਆ ਕਿ ਆਪਦੇ ਘਰ ਚੋਂ ਸਮਝੋ ਵੀ ਲਈ ਆ ਮੱਝ, ਤੇ ਉਹ ਆਂਦਾ ਵੀ ਪਹਿਲੇ ਸੂਏ ਹੀ ਕਹਿੰਦਾ ਮੈਂ 13 13.5 ਲੀਟਰ ਦੁੱਧ ਚੋਇਆ, ਦੂਸਰੇ ਵੀ 14 15, ਉਹਦੀ ਆਸ ਤੇ 16 17 ਦੀ ਆ।
ਹਾਂਜੀ,
ਪਰ ਆਪਾਂ ਇਹਨਾਂ ਨਹੀਂ ਕਹਿ ਸਕਦੇ, ਚਲੋ ਗਰਮੀ ਹੈ ਜੇ ਮਰੋੜੇ 10 20 ਦਿਨ, 15 ਕਿੱਲੋ ਦੁੱਧ ਸੰਧੂ ਸਾਹਿਬ ਇਹਨੂੰ ਝੋਟੀ ਨੂੰ ਜ਼ਿਆਦਾ ਨਹੀਂ ਕੋਈ।
ਸਹੀ ਆ। ਲਓ ਜੀ, ਫਿਲਹਾਲ ਜਿਹੜਾ ਦੋਸਤੋ ਅੱਜ ਤੁਸੀਂ ਕਿਸੇ ਵੀਰ ਨੇ ਸੌਦਾ ਕਰਨਾ, ਸੌਦਾ ਹੋਣ ਦੇ ਬਾਵਜੂਦ ਵੀ ਜਿਹੜਾ ਬਿਲਕੁਲ ਤੁਸੀਂ ਜਿਹੜੀ ਤਸੱਲੀ ਕਰੋਗੇ ਉਹ 13 ਕਿੱਲੋ ਆ ਇਹਦੇ ਥੱਲੇ ਦੁੱਧ।
ਲੋ ਜਾ ਬੇਟਾ।
ਤੇ ਮੈਨੂੰ ਲੱਗਦਾ ਵੀ ਚਲੋ ਉਹ ਦਿਨ ਦੂਰ ਨਹੀਂ ਕਿ ਕੋਈ ਵੀਰ ਚੰਗੀ ਸੇਵਾ ਲੈ ਕੇ ਜਾਊਗਾ, ਚੰਗੀ ਸੇਵਾ ਕਰ ਲਓਗੇ ਤਾਂ ਦੁੱਧ ਵੈਸੇ ਜੇਕਰ ਅੱਜ 13 ਦੋਸਤੋ ਚੰਗੀ ਸੇਵਾ ਤੇ ਆਪਾਂ ਉਮੀਦ ਕਰਦੇ ਹਾਂ, ਹੋਰ ਵੀ ਦੁੱਧ ਕਿੱਲੋ ਖੰਡ ਕਰਮਾਂ ਵਾਲੀ ਵਧਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੂਗੀ।
ਹਾਂਜੀ ਹਾਂਜੀ
ਬਾਕੀ ਚੰਗਾ ਪਸ਼ੂ ਦੋਸਤੋ ਚੰਗੀ ਸੇਵਾ ਭਾਲਦਾ।
ਬਿਲਕੁਲ ਸੰਧੂ ਸਾਹਿਬ, ਬਹੁਤ ਚਮੜੀ ਦੀ ਜਿਵੇਂ ਨੀਲੀ ਰਾਵੀਆਂ ਮੱਝਾਂ ਆ ਜਾਂਦੀਆਂ ਕਰਮਾਂ ਵਾਲੀਆਂ, ਪਤਲੀ ਚਮੜੀ ਦੀ ਬਿਲਕੁਲ ਕਰਮਾਂ ਵਾਲੀ ਲਓ, ਉਹੋ ਜੀ ਕੋਈ ਮੋਟੇ ਚੰਮ ਵਾਲੀ, ਕੋਈ ਮੋਟੇ ਚਮੜੀ ਦਾ ਮੈਂ ਨਹੀਂ, ਬਹੁਤ ਵਧੀਆ
ਹਾਂਜੀ, ਆ ਲਓ ਜੀ। ਤੇ ਸ਼ਾਮ ਨੂੰ ਤਾਂ ਫਿਰ ਵੀਰ ਪਰਮਜੀਤ ਜਦੋਂ ਬਣਦੀ ਥਣਦੀ ਇਹਦੇ ਬੈਕ ਸਾਈਡ ਕੱਢ ਕੇ ਪਰਾਂ।
ਸੰਧੂ ਸਾਹਿਬ, ਪੂਰੀ ਕਰਮਾਂ ਵਾਲੀ ਫਾਰਮ ਵਾਲੀਆਂ ਗਾਵਾਂ ਵਾਂਗੂ ਬਣ ਜੂਗੀ ਕਿ।
ਹਾਂ
ਹਾਂਜੀ, ਇਹ ਸ਼ਾਮ ਨੂੰ ਵੀ ਇਤਨਾ ਬਣੂ, ਕੱਲ ਨੂੰ ਵੀ ਇਤਨਾ ਬਣੂਗੀ, ਅਗਲੇ ਦੇ ਘਰੇ ਜਾ ਕੇ ਇਸ ਤਰ੍ਹਾਂ ਬਣੂਗੀ।
ਠੀਕ ਹੈ ਜੀ। ਤਾਂ ਦੋਸਤੋ ਚੰਗਾ ਪਸ਼ੂ ਧਨ, ਠੀਕ ਹੈ ਜੀ।
ਕੋਈ ਇਹਦੇ ਵਿੱਚ ਇਹਨੂੰ ਦੁਪਹਿਰੀ ਛੱਡਣ ਵਾਲਾ ਕੋਈ ਟਾਈਮ ਲਾਉਣ ਵਾਲੀ ਗੱਲ ਨਹੀਂ ਸੰਧੂ ਸਾਹਿਬ।
ਸੋ ਚੰਗਾ ਪਸ਼ੂ ਧਨ ਆ, ਠੀਕ ਹੈ ਜੀ। ਸੋ ਪਸਮਾ ਤੋਂ ਬਾਅਦ ਦੋਸਤੋ ਇੱਕ ਵਾਰੀ ਫਿਰ ਆਪਾਂ ਥੋੜਾ ਤੁਹਾਨੂੰ ਤੋੜ ਕੇ ਦਿਖਾ ਰਹੇ ਹਾਂ, ਆਹ ਕਰੋ ਚੈੱਕ।
ਸੋ ਸੋਹਣਾ ਢਾਂਚਾ ਦੋਸਤੋ, ਪਿੱਠ ਪੁੜੇ ਤੋਂ ਅਡਰ ਉਡਰ ਦਾ ਬਹੁਤ ਸੋਹਣਾ ਢਾਂਚਾ ਹੈ, ਥੱਲੇ ਵੀ ਬਹੁਤ ਸੋਹਣੀ ਹੈ ਬਣੀ ਥਣੀ ਕਰਮਾਂ ਵਾਲੀ, ਇੱਕ ਸਾਰ ਪੱਧਰ ਵਿਖਾਲਾ। ਕੋਈ ਜੋ ਦੋਸਤੋ ਕਿਸੇ ਪਾਸੇ ਵੀ ਆਪਾਂ ਜਦੋਂ ਚੰਗਾ ਪਸ਼ੂ ਦੇਖਦੇ ਹਾਂ ਚੌਂ ਕੰਨੀਆਂ ਤੋਂ, ਚੌਂ ਨੁੱਕਰਾਂ ਤੋਂ ਇੱਕੋ ਜਿਹਾ, ਤੇ ਕਿਸੇ ਪਸ਼ੂ ਨੂੰ ਆਪਾਂ ਇਹ ਕਹਿ ਦਿੰਦੇ ਹਾਂ ਵੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਠੀਕ ਆ ਜੀ। ਸੋ ਮਿੱਠੀ ਦੀ ਮਿੱਠੀ, ਠੰਡੀ ਧੀਰੀ।
ਖੜ ਜਾ ਬੇਟਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ,
ਲਓ ਜੀ, ਚੰਗਾ ਪਸ਼ੂ ਧੰਨ ਆ। ਸੋ ਜਿਹੜੇ ਮੇਰੇ ਫਾਰਮਰ ਵੀਰ ਨੂੰ ਪਸੰਦ ਆਊਗਾ, ਸੌਦਾ ਤੁਸੀਂ ਕਰਨਾ, ਠੀਕ ਆ ਜੀ। ਰੇਟ ਆਪਾਂ ਪੁੱਛ ਲੈਨੇ ਆ ਵੀਰ ਤੋਂ ਵੀ ਕੀ ਡਿਮਾਂਡਾਂ ਰਹਿਣ ਵਾਲੀਆਂ ਨੇ, ਸੋ ਕੀ ਮੁੱਲ ਰਹਿਣ ਵਾਲਾ, ਠੀਕ ਹੈ ਜੀ।
ਖੜ ਜਾ ਬੇਟਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਸੋ ਪੂਰੀ ਗੱਲਬਾਤ ਇਸ ਜਿਹੜੀ ਦੋਸਤੋ ਮੱਝ ਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਹੈ। ਤੇ ਵੀਰ ਪਰਮਜੀਤ, ਡਿਮਾਂਡ ਕਰਦੀ ਹੈ ਇਹਦੀ ਵੀਰੇ, ਕੀ ਕਰਦੇ ਆ, ਲੈਣ ਦੇਣ ਕੀ ਰਹੂਗਾ?
ਡਿਮਾਂਡ ਸੰਧੂ ਸਾਹਿਬ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਥੋੜਾ ਜਿਹਾ ਹੁਣ ਥੋੜਾ ਜਿਹਾ ਬਾਜ਼ਾਰ, ਬਾਕੀ ਚੰਗੇ ਜਾਨਵਰ ਦਾ ਤਾਂ ਬਾਜ਼ਾਰ ਕੋਈ ਡਾਊਨ ਹੈਗਾ ਨਹੀਂਗਾ।
ਹਾਂਜੀ ਹਾਂਜੀ
ਮੈਂ ਤੇ ਸੰਧੂ ਸਾਹਿਬ 1.25 ਲੱਖ ਰੁਪਏ ਦੇ 1.20 ਦੀ, ਪਰ ਆਪਾਂ ਯੈਸ ਨੂੰ ਸੰਧੂ ਸਾਹਿਬ 1,05,000 ਦੀ ਮੱਝ ਦੇਣੀ ਆ।
ਹਾਂਜੀ, 1.5 ਦੇ,
ਹਾਂਜੀ, ਜਿਹਦੇ ਵਿੱਚੋਂ ਤੁਹਾਡੇ ਚੈਨਲ ਤੇ ਆਪਣੇ ਕੋਈ ਭਰਾ ਆਉਣ ਤੇ 2000 ਛੋੜ, 1,03,000 ਬਸ ਸੰਧੂ ਸਾਹਿਬ।
1,03,000 ਦੀ। ਲਓ ਜੀ, 1,03,000 ਦੀ ਦੋਸਤੋ ਵੀਰਾਂ ਦਾ ਵੀ ਆਪਾਂ ਹਾਂ ਨਾ ਜਿਹੜੀ ਆ ਉਹ ਦੇਵਾਂਗੇ 1,03,000 ਦੀ।
ਹਾਂਜੀ ਹਾਂਜੀ ਹਾਂਜੀ
ਸੋ ਬਹੁਤ ਵਧੀਆ ਚੰਗੀ ਕੁਆਲਿਟੀ ਆ, ਜ਼ਰੂਰ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਸੋ ਵੀਡੀਓ ਥੋੜੀ ਲੈਂਥ ਲੰਬੀ ਹੋ ਜਾਂਦੀ ਆ, ਤਾਂ ਜੋ ਸਾਰੇ ਪਾਸੇ ਦੋਸਤੋ ਭੈਣ ਭਰਾਵਾਂ ਸੱਜਣਾਂ ਨੂੰ ਦਿਖਾਉਣਾ ਹੁੰਦਾ, ਉਹਦੇ ਵਾਸਤੇ ਤੇ ਮੇਰਾ ਵੀਰ ਮਾਫੀ ਆ।
ਹਾਂਜੀ, ਬਿਲਕੁਲ ਸੰਧੂ ਸਾਹਿਬ ਆਪਾਂ ਸਾਰਾ।
ਫਿਲਹਾਲ ਕੁਛ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾ ਦਿੱਤਾ।
ਹਾਂਜੀ, ਬਾਕੀ ਸੰਧੂ ਸਾਹਿਬ ਕੋਈ ਬੱਚੇ ਚੋਣ ਭੈਣਾਂ ਚੋਣ ਕਰਮ ਵਾਲੀਆਂ, ਕੋਈ ਇਹਨੂੰ ਵਿਚਾਰ ਨਹੀਂ ਕਰਮ ਵਾਲੀ।
ਤੇ ਵੀਰ ਪਰਮਜੀਤ
ਲਓ ਫੇਰ ਬਹਿ ਜਾਓ, ਕੋਈ ਜਿਸ ਤਰ੍ਹਾਂ ਮਰਜੀ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ।
ਵੀ ਉੱਠ ਉੱਠ ਬਹਿੰਦੇ ਰਹੋ ਹਨਾ ਜੀ। ਲਓ
ਲਓ ਕਰਮ ਵਾਲੀ ਨੂੰ ਕੋਈ ਇਹੋ ਜਿਹੀ ਨਿੰਦ ਵਿਚਾਰ ਹੀ ਨਹੀਂ ਗੀ।
ਆ ਜਿਹੜੇ ਹਿਸਾਬ ਦੀ ਗਰਮੀ ਆ ਤੇ ਬੰਦਾ ਝੱਟ ਜਾ ਕੇ ਜੇ ਜ਼ਿਆਦੀ ਗਰਮੀ ਨੁੱਚਣ ਡਿਆ ਤੇ ਪੱਖੇ ਪੁੱਖੇ ਅੱਗੇ ਹੋ ਕੇ ਇੱਕ ਵਾਰੀ ਫੇਰ ਸੁਕਾ ਕੇ ਮੁੜ ਕੇ ਫੇਰ ਬਹਿ ਜਾ।
ਬਿੱਲ ਆਪਾਂ ਹੁਣ ਬਵਾਂਗੇ ਸੰਧੂ ਸਾਹਿਬ, ਤੁਹਾਡਾ ਵੀ ਜ਼ੋਰ ਲੱਗ ਗਿਆ ਵੀਡੀਓ ਬਣਾਉਂਦੇ ਤੇ ਮੇਰਾ ਵੀ।
ਵੀਰ ਪਰਮਜੀਤ ਚੰਗੀ ਆ ਮੱਝ ਓਵਰਆਲ ਸਾਰੀ ਚੰਗੀ ਆ।
ਗਰਮੀ ਜ਼ਿਆਦੀ ਆ, ਵਸ ਦੀ ਗੱਲ ਨਹੀਂ ਆ। ਹਾਂਜੀ ਹਾਂਜੀ,
ਤੇ ਇੱਕ ਆਪਣੇ ਨੰਬਰ ਬੋਲ ਦਈਏ।
ਨੰਬਰ ਸੰਧੂ ਸਾਹਿਬ 88725 65930, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਭਰਾ ਜੀ, ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ, ਇਹ ਸਨ ਆਪਣੇ ਨਾਲ ਵੀਰ ਪਰਮਜੀਤ ਸਿੰਘ। ਵਪਾਰ ਦਾ ਕੰਮ ਆ ਵੀਰ ਦਾ, ਚੰਗਾ ਚੰਗਾ ਪਸ਼ੂ ਲੱਭਦੇ ਆ, ਬੇਸ਼ੱਕ ਕਾਹਲੀ ਨਹੀਂ ਕਰਦੇ ਕਿ ਥੋੜਾ ਵਕਫਾ ਪੈ ਜਾਂਦਾ ਪਸ਼ੂ ਇਕੱਤਰ ਕਰਨ ਲੱਗਿਆ, ਪਸ਼ੂ ਚੰਗਾ ਖਰੀਦਣ ਲੱਗਿਆ, ਸਾਹਮਣੇ ਪੇਸ਼ ਕਰਨ ਲੱਗਿਆ, ਥੋੜਾ ਜਿਹਾ ਚੰਗਾ ਪਸ਼ੂ ਲੈ ਕੇ ਆਉਂਦੇ ਆ। ਤੇ ਫਿਲਹਾਲ ਰੇਟ ਜਿਹੜਾ ਦੋਸਤੋ ਭਾਅ ਪੜਦਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਸੋ ਜਿਹਨੂੰ ਫੱਬੂਗੀ ਜਚੂਗੀ, ਤੁਸੀਂ ਇਸ ਮੱਝ ਦਾ ਸੌਦਾ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।